ਅੱਜ 21 ਜੁਲਾਈ ਜੀ, ਦਿਨ ਸੋਮਵਾਰ ਤੇ ਟਾਈਮ ਜਿਹੜਾ 10 ਵੱਜ ਗਏ ਆ। ਪੂਰੀ ਧੁੱਪ ਬਾਈ ਚੜੀ ਪਈ ਆ ਸਾਹਮਣੇ ਗੁਰਦੁਆਰਾ ਸਾਹਿਬ ਮਾਈ ਵੀਰੋ ਭਾਈ ਭਗਤੋ ਜੀ। ਤੇ ਅੱਜ ਦੀ ਬਾਈ ਸਵੇਰ ਦੀ ਸਤਿ ਸ੍ਰੀ ਅਕਾਲ ਆ ਜਿਹੜੀ ਆਪਾਂ ਪਿੰਡ ਵਾਲੇ ਮਿੱਤਰ ਬੈਲੀ ਆ ਇਹਨਾਂ ਨਾਲ ਹੀ ਕਰਾਂਗੇ, ਕਿਉਂਕਿ ਬਾਈ ਵੈਸੇ ਤਾਂ ਸਾਰਾ ਪਿੰਡ ਹੀ ਵਧੀਆ ਹਨਾ, ਮਦਦ ਕਰਦਾਗਾ, ਗੱਲਾਂ ਸਾਰਿਆਂ ਨਾਲ ਵਧੀਆ ਗੀ, ਆਪਣਾ ਕਿਸੇ ਨਾਲ ਲੜਾਈ ਹੈ ਨਹੀਂ ਗੀ। ਤੇ ਪਰ ਕੁਝ ਖਾਸ ਬੰਦੇ ਹੁੰਦੇ ਹੈਗੇ ਜਿਹੜੇ ਆਪਾਂ ਨੂੰ ਰੋਜ਼ ਕਿੱਥੇ ਫਿਰਦਾ ਬਾਈ, ਕੀ ਗੱਲਬਾਤ, ਠੀਕ ਠਾਕ ਆ, ਇਦਾਂ ਮੈਸੇਜ ਕਰਕੇ ਜਾਂ ਫੋਨ ਕਰਕੇ ਜਿਵੇਂ ਵੀ ਕਰਕੇ ਗੱਲਬਾਤ ਪੁੱਛਦੇ ਰਹਿੰਦੇ ਹੈਗੇ। ਤੇ ਉਹ ਸੱਜਣ ਬੇਲੀ ਆਪਣੇ ਘਰੇ ਆਏ ਆ, ਇਹਨਾਂ ਨਾਲ ਵੀ ਬਾਈ ਜਾਣ ਪਛਾਣ। ਪ੍ਰਦੀਪ ਜੀ, ਪ੍ਰਦੀਪ ਬਾਈ ਕੀ ਹਾਲ ਆ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ, ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਘਰ ਪਰਿਵਾਰ ਵਧੀਆ ਠੀਕ ਆ?
ਹਾਂ ਹਾਂ, ਵਧੀਆ ਵਧੀਆ ਵੀਰੇ ਸਭ।
ਹੱਥ ਨੇ ਮੁੰਡਾ, ਕਿਹੜੀ ਗੇਮ ਚੱਲਦੀ ਆ ਆਪਣੀ ਗਰਾਊਂਡ 'ਚ? ਲੱਲਾ ਰੋਕ, ਲੱਲਾ ਰੋਕ ਗਰਾਊਂਡ 'ਚ ਜਾਏ ਨਹੀਂ ਗਿਆ।
ਹੁਣ ਤਾਂ ਬਈ ਲੱਲਾ ਰੋ ਖੇਡਦੇ ਆ।
ਤੇ ਇੱਧਰ ਆਪਣੇ ਕਬੱਡੀ ਪਲੇਅਰ ਆ ਗਏ ਨਾਟਾ ਚੱਕ ਵਖਤੂ ਤੋਂ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਤੁਸੀਂ ਦੱਸੋ?
ਤੇ ਬਾਬਾ ਮਿਹਨਤ ਹੁਣ ਘੱਟ ਲਾਉਣ ਲੱਗ ਗਿਆ ਹੈ, ਜਾਂਦੇ ਹੁੰਦੇ ਆ।
ਜਾਂਦੇ ਹੁੰਦੇ ਆ ਬਾਈ ਹੁਣ। ਹਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਆਪਾਂ ਨੇ ਬਾਈ ਇਹ ਮੁੰਡਾ ਜਿਹੜਾ ਆਰਮੀ 'ਚ ਹੈਗਾ, ਆਰਮੀ 'ਚ ਨਾ ਫਿਰ, ਤੇ ਆਪਾਂ ਨਾ ਸਤਿ ਸ੍ਰੀ ਅਕਾਲ ਬਾਈ, ਤੈਨੂੰ ਬੁਲਾਉਣ ਦਾ ਹੱਕ ਹੈਗਾ, ਕਿਉਂਕਿ ਇੱਧਰ ਉੱਧਰ ਜਿੱਥੇ ਵੀ ਜਾਂਦੇ ਆਗੇ ਤੁਹਾਡੇ ਕਰਕੇ ਹੀ ਜਾਂਦੇ ਆ ਨਾ, ਜਿਹੜੀ ਵੀ ਆਰਮੀ ਜਿੱਥੇ ਵੀ ਖੜੀ ਆ ਸੁਰੱਖਿਆ ਗਈ ਤਾਂ ਫੇਰ ਹੀ ਜਾਂਦੇ ਆ ਅਸੀਂ ਵੀ, ਤੇ ਹਨਾ ਐਂ ਤਾਂ ਘੁੰਮਦੇ ਫਿਰਦੇ ਰਹਿੰਦੇ ਆ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂ, ਸਹੀ ਗੱਲ ਆ। ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਪ੍ਰਿੰਸ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ, ਘਰ-ਬਾਰ ਠੀਕ ਆ, ਮਾਤਾ ਹੋਣੀ ਸਾਰੇ ਠੀਕ ਆ ਜੀ?
ਵਧੀਆ ਬਾਈ, ਸਾਰੇ ਵਧੀਆ ਬਾਈ। ਵਧੀਆ ਵਧੀਆ ਬਾਈ ਸਾਰੇ।
ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਧੰਨਵਾਦ। ਤੇ ਇਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਤੇ ਇੱਕ ਵਾਰੀ ਗੁਰਦੁਆਰਾ ਸਾਹਿਬ ਜਾਏਗੇ ਜੀ, ਦਰਸ਼ਨ ਕਰਾਂਗੇ, ਫਿਰ ਆਪਾਂ ਜਾਣਾਗਾ ਹਨਾ ਲੁਧਿਆਣੇ ਵੱਲ ਨੂੰ, ਲੁਧਿਆਣੇ ਤੋਂ ਫਿਰ ਪਟਿਆਲੇ ਨੂੰ ਆਵਾਂਗੇ। ਤੇ ਭੈਣਾਂ ਆਉਣ ਵਾਲੀਆਂ ਬਾਈ ਤੁਹਾਨੂੰ ਦੱਸ ਦਈਏ ਵੀ ਭਰਾ ਆਪਾਂ ਜਿਹੜੇ ਇਕੱਲੇ ਆਂਗੇ ਤੇ ਭੈਣਾਂ ਆਪਣੇ ਦੋ ਹੈਗੀਆਂ, ਵੱਡੀਆਂ ਦੋਨੇ ਵਿਆਹੀਆਂ ਹੋਈਆਂ ਗੀਆਂ, ਰੱਖੜੀ ਬੰਨ੍ਹਣ ਆਉਂਦੀਆਂ ਕਹਿੰਦੇ, ਫਿਰ ਇਸ ਤੋਂ ਬਾਅਦ ਵੀ ਆਇਆ ਨਹੀਂ ਜਾਣਾ ਹਨਾ। ਤੇ ਇਹ ਤਾਂ ਬੈਂਕ ਦੇ ਕੰਮ ਸੀਗੇ ਤਾਂ ਆ ਗਏ, ਨਹੀਂ ਤਾਂ ਖੈਰ ਆਏ ਨਹੀਂ ਜਾਣਾ ਸੀਗਾ, ਤੇ ਤਾਂ ਹੀ ਆਏ ਹੋਏ ਆਂਗੇ। ਤੇ ਵੈਸੇ ਬਾਈ ਜਿਹੜੇ ਯਾਰ ਮਿੱਤਰ ਆ ਗਏ ਹਨਾ, ਚਾਚੇ ਤਾਇਆਂ ਦੇ ਮੁੰਡੇ ਆ, ਤੇ ਉਹ ਵੀ ਸਕੇ ਭਰਾਵਾਂ ਨਾਲੋਂ ਘੱਟ ਨਹੀਂ ਹੈਗੇ। ਬਾਕੀ ਸਾਰੇ ਜਿੰਨੇ ਵੀ ਮੋਹ ਪ੍ਰੇਮ ਕਰਦੇ ਹੈਗੇ ਕੋਈ ਘੱਟ ਨਹੀਂ ਹੈਗਾ ਬਾਈ। ਤੇ ਬਹੁਤ ਧੰਨਵਾਦ ਸਾਰਿਆਂ ਦਾ। ਗੁਰੂ ਘਰੇ ਇੱਕ ਵਾਰੀ ਦਰਸ਼ਨ ਕਰਿਆਈਏ, ਫਿਰ ਆਪਾਂ ਜਲਦੀ ਤੋਂ ਜਲਦੀ ਜਾਣਾਗਾ ਜੀ ਲੁਧਿਆਣੇ ਵੱਲ। ਮਾਈ ਵੀਰੋ ਭਾਈ ਭਗਤੂ ਜੀ, ਤੇ ਅੱਜ ਬਾਈ ਇਸ ਸਥਾਨ ਦੀ ਆਪਾਂ ਤੁਹਾਨੂੰ ਮਹੱਤਤਾ ਜਿਹੜੀ ਦੱਸਾਂਗੇ, ਸਾਹਮਣੇ ਲਿਖੀ ਹੋਈ ਹੈਗੀ ਪੰਜਾਬੀ ਦੇ ਵਿੱਚ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਸਥਾਨ ਦੀ ਮਹੱਤਤਾ ਇਤਿਹਾਸ ਦੀ ਕਿਤਾਬ ਵਿੱਚੋਂ। ਸੋਢੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੀ ਪਾਤਸ਼ਾਹੀ ਸਮੇਂ ਦੀ ਵਾਰਤਾ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਚੱਲ ਰਹੀ ਸੇਵਾ ਵਿੱਚ ਇੱਕ ਬਿਰਧ ਬਾਬਾ ਆਦਮ ਜੀ ਅਤੇ ਉਹਨਾਂ ਦੇ ਘਰੋਂ ਮਾਤਾ ਜੀ ਸਨ, ਜੋ ਲੱਕੜਾਂ ਦੀ ਇੱਕ ਭਰੀ ਗੁਰੂ ਕੇ ਲੰਗਰ ਅਤੇ ਇੱਕ ਭਰੀ ਆਪਣੇ ਡੇਰੇ ਵਿੱਚ ਰੱਖੀ ਜਾਂਦੇ ਸਨ। ਸਰਦੀ ਦੀ ਰੁੱਤ ਵਿੱਚ ਲੰਗਰ ਵਿਚਲਾ ਬਾਲਣ ਜ਼ਿਆਦਾ ਬਾਰਿਸ਼ ਕਾਰਨ ਭਿੱਜ ਗਿਆ ਤਾਂ ਬਾਬਾ ਜੀ ਨੇ ਘਰੋਂ ਜਮ੍ਹਾਂ ਕੀਤਾ ਹੋਇਆ ਬਾਲਣ ਮੰਗਵਾ ਕੇ ਲੰਗਰਾਂ ਵਿੱਚ ਖੜੌਤ ਨਾ ਆਉਣ ਦਿੱਤੀ। ਸਤਿਗੁਰਾਂ ਨੂੰ ਸੰਗਤ ਪਾਸੋਂ ਜਦੋਂ ਬਾਬਾ ਜੀ ਦੀ ਇਸ ਸੇਵਾ ਬਾਰੇ ਪਤਾ ਲੱਗਾ ਤਾਂ ਬਾਬਾ ਜੀ ਨੂੰ ਦਰਬਾਰ ਸਾਹਿਬ ਵਿੱਚ ਬੁਲਾ ਕੇ ਕਿਹਾ, ਬਾਬਾ ਜੀ ਤੁਹਾਡੀ ਸੇਵਾ ਭਗਤੀ ਪੂਰੀ ਹੋ ਗਈ ਹੈ, ਕੋਈ ਇੱਛਾ ਤਾਂ ਦੱਸੋ। ਬਾਬਾ ਜੀ ਨੇ ਹੱਥ ਜੋੜ ਕੇ ਅਰਜ਼ ਕੀਤੀ, ਹਜ਼ੂਰ ਜਾਨੀ ਜਾਨ ਹੋ, ਸੰਤਾਨ ਦੀ ਬਖਸ਼ਿਸ਼ ਕਰੋ। ਅੰਤਰ ਧਿਆਨ ਹੋਣ ਉਪਰੰਤ ਸਤਿਗੁਰਾਂ ਨੇ ਕਿਹਾ, ਤੇਰੇ ਕਰਮਾਂ ਵਿੱਚ ਤਾਂ ਨਹੀਂ, ਪਰ ਗੁਰੂ ਘਰ ਤੋਂ ਕੋਈ ਖਾਲੀ ਨਹੀਂ ਗਿਆ। ਅਸੀਂ ਆਪਣੀ ਸੰਤਾਨ ਵਿੱਚੋਂ ਚੌਥਾ ਪੁੱਤਰ ਜਿਸ ਨੇ ਸਾਡੇ ਘਰੇ ਪੈਦਾ ਹੋਣਾ ਸੀ, ਤੈਨੂੰ ਬਖਸ਼ ਰਹੇ ਹਾਂ। ਨਾਮ ਭਗਤੂ ਰੱਖਣਾ, ਇਹ ਗੁਰੂ ਘਰ ਦਾ ਅਨੰਨ ਸੇਵਕ ਹੋਵੇਗਾ। ਭਾਈ ਭਗਤੂ ਜੀ ਨੂੰ ਗੁਰੂ ਅੰਸ਼ ਸਮਝਦੇ ਹੋਏ ਗੁਰੂ ਸਾਹਿਬ ਵੀ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਰਹੇ। ਭਾਈ ਭਗਤੂ ਜੀ ਦੇ ਦੋ ਸੁਪੁੱਤਰ ਭਾਈ ਜਿਉਣਾ ਤੇ ਭਾਈ ਗੋਰਾ ਜੀ ਸਨ। ਉਹਨਾਂ ਦੇ ਮਾਤਾ ਜੀ ਗੁਜ਼ਰ ਗਏ ਸਨ। ਸ੍ਰੀ ਗੁਰੂ ਹਰਿਰਾਏ ਜੀ ਹਾਸੇ ਭਾਣੇ ਵਿੱਚ ਕਹਿ ਦਿਆ ਕਰਦੇ ਸਨ, ਭਾਈ ਭਗਤੂ ਵਿਆਹ ਕਰਵਾ ਲੈ। ਸੰਨ 1708 ਬਿਕਰਮੀ ਨੂੰ ਭਾਈ ਭਗਤੂ ਜੀ ਨੇ ਡਿੱਖ ਪਿੰਡ ਦੀ ਇੱਕ ਲੜਕੀ ਵੇਖੀ ਜੋ ਮਣੇ ਤੇ ਖੜੀ ਬਾਜਰੇ ਤੋਂ ਜਨੌਰ ਉਡਾ ਰਹੀ ਸੀ। ਤਾਂ ਗੁਰੂ ਬਚਨ ਯਾਦ ਆਇਆ, ਘੋੜੇ ਸਣੇ ਚਾਰ ਲਾਵਾਂ ਲੈ ਲਈਆਂ। ਬੀਬੀ ਜੀ ਦੇ ਪੁੱਛਣ ਤੇ ਦੱਸਿਆ ਕਿ ਅਸੀਂ ਤੇਰੇ ਨਾਲ ਵਿਆਹ ਕਰਵਾ ਚੱਲੇ ਹਾਂ, ਮਣਾ ਗਵਾਹ ਹੈ। ਬੀਬੀ ਵੀਰੋ ਜੀ ਦੇ ਮਾਪੇ ਜਦ ਵਰ ਟੋਲਣ ਲੱਗੇ ਤਾਂ ਬੀਬੀ ਵੀਰੋ ਜੀ ਨੇ ਸਾਰੀ ਕਹਾਣੀ ਕਹਿ ਸੁਣਾਈ। ਭਾਈ ਜੀ ਦੇ ਕਹਿਣ ਅਨੁਸਾਰ ਮਣੇ ਦੀਆਂ ਹਰੀਆਂ ਹੋ ਚੁੱਕੀਆਂ ਚਾਰੇ ਲੱਕੜਾਂ ਗਵਾਹੀ ਭਰ ਰਹੀਆਂ ਸਨ। ਛੇਤੀ ਹੀ ਭਾਈ ਭਗਤੂ ਜੀ ਸੱਚਖੰਡ 'ਚ ਜਾ ਬਿਰਾਜੇ। ਫਿਕਰਮੰਦ ਮਾਪਿਆਂ ਨੂੰ ਬੀਬੀ ਵੀਰੋ ਜੀ ਨੇ ਵਿਧਵਾ ਭੇਖ ਧਾਰ ਕੇ ਸਪਸ਼ਟ ਕਹਿ ਦਿੱਤਾ ਕਿ ਮੈਂ ਕਿਤੇ ਹੋਰ ਨਹੀਂ ਜਾਵਾਂਗੀ। ਪੰਚਾਇਤ ਦੇ ਕਹਿਣ ਤੇ ਭਾਈ ਗੋਰਾ ਜੀ ਮਾਤਾ ਜੀ ਨੂੰ ਬੜੀ ਖੁਸ਼ੀ ਨਾਲ ਆਪਣੇ ਘਰ ਲੈ ਜਾ ਕੇ ਮਾਤਾ ਸਮਾਨ ਸੇਵਾ ਕਰਨ ਲੱਗੇ। ਘਰ ਦੀ ਸਾਰੀ ਮੁਖਤਿਆਰੀ ਮਾਤਾ ਜੀ ਨੂੰ ਸੌਂਪ ਮਾਤਾ ਹਰ ਸਮੇਂ ਭਜਨ ਬੰਦਗੀ ਵਿੱਚ ਲੀਨ ਰਹਿੰਦੇ ਸਨ। ਭੁੱਚੋ ਕਲਾਂ, ਭੁੱਚੋ ਖੁਰਦ ਭਾਈ ਗੋਰਾ ਦੀ ਅਤੇ ਤਿੰਨੇ ਚੱਕ ਭਾਈ ਜਿਉਣਾ ਜੀ ਦੀ ਸੰਤਾਨ ਹਨ। ਇਸ ਪਾਵਨ ਸਥਾਨ ਤੇ ਹਰ ਮੱਸਿਆ ਤੇ ਹਰ ਵਿਸਾਖੀ ਨੂੰ ਜੋੜ ਮੇਲਾ ਹੁੰਦਾ ਹੈ। ਦੂਰੋਂ ਦੂਰੋਂ ਇੱਥੋਂ ਤੱਕ ਕਿ ਵਿਦੇਸ਼ਾਂ ਵਿੱਚੋਂ ਵੀ ਸ਼ਰਧਾਲੂ ਲੋਕ ਪੂਰੀਆਂ ਹੋਈਆਂ ਸੁੱਖਣਾਂ ਦੇਣ ਲਈ ਇੱਥੇ ਸ਼ਰਧਾ ਤੇ ਪਿਆਰ ਨਾਲ ਪੁੱਜਦੇ ਹਨ। ਹਰ ਸਾਲ ਫੱਗਣ ਦੀ ਮੱਸਿਆ ਨੂੰ ਸਾਲਾਨਾ ਜੋੜ ਮੇਲਾ ਸਮੇਂ ਪਿੰਡ ਵਾਸੀਆਂ ਵੱਲੋਂ ਬੜੇ ਸ਼ੌਂਕ ਤੇ ਉਤਸ਼ਾਹ ਨਾਲ ਖੇਡਾਂ ਵੀ ਕਰਵਾਈਆਂ ਜਾਂਦੀਆਂ ਹਨ ਅਤੇ ਗੁਰੂ ਘਰ ਦਾ ਲੰਗਰ ਵੀ ਅਤੁੱਟ ਵਰਤਾਇਆ ਜਾਂਦਾ ਹੈ। ਵਾਹਿਗੁਰੂ ਜੀ। ਤੇ ਸਾਹਮਣੇ ਹੀ ਗਰਾਊਂਡ ਹੈ ਜੀ, ਜਿੱਥੇ ਆਪਣੇ ਮੇਲਾ ਲੱਗਦਾ ਹੈਗਾ, ਖੇਡਾਂ ਹੁੰਦੀਆਂ, ਸਾਰਾ ਕੁਝ।
ਰਾਖ ਪ੍ਰਭੂ ਪਾਵੈ ਵਾਰ, ਰਾਖ ਪ੍ਰਭੂ ਪਾਵੈ ਵਾਰ, ਚਲੇ ਠਾਕੁਰ ਪੈ, ਚਲੇ ਠਾਕੁਰ ਪੈ।
ਗੁਰਦੁਆਰਾ ਸਾਹਿਬ ਤੋਂ ਜੀ ਆਪਾਂ ਵਾਪਸ ਆ ਗਏ ਆ ਘਰੇ ਤੇ ਘਰ ਕੋਲ ਹੀ ਆਗੇ। ਤੇ ਇਧਰਲੇ ਪਾਸੇ ਆਪਣਾ ਵੀਰ ਮਿੱਤਰ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਬਾਈ, ਠੀਕ ਹੋ?
ਹੋਰ ਬਾਈ ਸੈੱਟ ਆ ਬਾਈ, ਵਧੀਆ।
ਕੀ ਨਾਂ ਹੈਗਾ ਬਾਈ ਤੁਹਾਡਾ?
ਗੁਰਮੀਤ ਪੁੱਚੋ ਕਲਾਂ ਪਿੰਡ ਆ ਬਾਈ ਆਪਣਾ।
ਪੁੱਛੋ ਕਲਾਂ ਤੋਂ।
ਹਾਂ, ਤੇ ਆਪਾਂ ਤੈਨੂੰ ਮਿਲਣ ਆਏ ਸੀ ਬਾਈ।
ਤੇ ਆਪ ਬਹੁਤ ਧੰਨਵਾਦ ਜੀ,
ਤੇ ਬਾਕੀ ਤੇਰੀਆਂ ਵੀਡੀਓ YouTube ਤੇ ਦੇਖ ਕੇ ਤੇ ਆਪਾਂ ਤੇਰੀਆਂ ਵੀਡੀਓ ਦੇਖ ਕੇ ਮੋਟੀਵੇਸ਼ਨ ਹੋਇਆ ਤੇ ਆਪਾਂ ਤੈਨੂੰ ਦੇਖ ਕੇ ਵੀਡੀਓ ਪਾਉਣ ਲੱਗ ਗਏ।
ਤੇ ਬਹੁਤ ਵਧੀਆ ਲੱਗਿਆ ਬਾਈ ਹਨਾ। ਤੇ ਚਲੋ ਜੋ ਵੀ ਕੀਤਾ ਗਾ ਕਰਨਾ ਕਿਸੇ ਨੇ ਕੋਈ ਕੰਮ, ਦੁਕਾਨ ਦਾ ਕਰਦਾ, ਕੋਈ ਖੇਤ ਦਾ ਕਰਦਾ, ਜਿਵੇਂ ਆਪਾਂ ਬਾਈ ਚੱਲ ਵੀਡੀਓ ਇਹਦਾ ਕਰ ਲੈਂਦੇ ਹਾਂ ਹਨਾ, ਜਿਵੇਂ ਮਰਜ਼ੀ ਆ, ਚੱਲ ਸਾਰਾ ਕੁਛ ਹੀ ਆਪਦਾ ਆਪਦਾ ਹੁੰਦਾ।
ਹਾਂ। ਹਾਂਜੀ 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 ਹਾਂਜੀ।
ਤੇ ਜਿਵੇਂ ਤੁਹਾਨੂੰ ਚੰਗਾ ਲੱਗਦਾ ਵਧੀਆ ਬਾਈ ਪਾਓ। ਚੱਲ ਬਹੁਤ ਵਧੀਆ ਲੱਗਿਆ ਵੀ ਆਪਣੀਆਂ ਵੀਡੀਓ ਦੇਖ ਕੇ ਤੁਹਾਨੂੰ ਵੀ ਐਂ ਲੱਗਿਆ ਵੀ ਸਾਨੂੰ ਵੀ ਪਾਉਣੀਆਂ ਚਾਹੀਦੀਆਂ ਤੇ ਹਨਾ, ਤੇ ਜਿੱਧਰ ਮਨ ਖੁਸ਼ ਆ ਉਹ ਕੰਮ ਕਰਨਾ ਚਾਹੀਦਾ ਗਾ।
ਹਾਂ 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 ਬਾਈ। ਹਾਂ
ਤੇ ਇਹ ਨਹੀਂ ਬਾਈ ਗੱਲ ਹੈਗੀ ਵੀ ਘਰ ਦੇ ਬਾਹਰ ਆਏ, ਪਹਿਲਾਂ ਵੀ ਯਾਰ ਮਿੱਤਰ ਆਏ ਸੀ ਪਿੰਡ ਵਾਲੇ, ਵੀ ਘਰ ਤੋਂ ਬਾਹਰ ਹੀ ਮੋੜ ਦਿੰਦੇ ਆ। ਚਾਹ ਪਾਣੀ ਪੀ ਕੇ ਇੱਧਰ ਫੇਰ ਮਾੜੀ ਵੀਡੀਓ ਨਾਲ ਅੰਦਰ ਸੰਗ ਜੀ ਲੱਗਦੀ ਆ, ਇੱਥੇ ਥੋੜ੍ਹੇ ਐਂ ਕੋਈ ਹੁੰਦਾ ਨਹੀਂ, ਗੱਲਾਂ ਬਾਤਾਂ ਜਿਹੀਆਂ ਕਰ ਲਈਦੀਆਂ।
ਹਾਂ, ਬਾਹਰ ਫੇਰ ਆਏ ਆ। ਹਾਂ, ਗੱਲ ਸਹੀ ਹੈ।
ਤੇ ਹੋਰ ਠੀਕ ਠਾਕ ਭਰਾ?
ਹਾਂਜੀ ਹਾਂਜੀ ਬਾਈ, ਵਧੀਆ, ਓਕੇ ਬਾਈ।
ਠੀਕ ਹੈ, ਚੱਲ ਕਦੇ ਮਿਲਦੇ ਆ ਬਾਈ।
ਹਾਂ ਬਾਈ, ਕਿਤੇ ਸਫ਼ਰ ਤੇ ਮਿਲਾਂਗੇ।
ਠੀਕ ਹੈ, ਹਾਂਜੀ ਹਾਂਜੀ, ਧੰਨਵਾਦ ਜੀ।
ਓਕੇ ਬਾਈ, ਧੰਨਵਾਦ।
ਜਿਵੇਂ ਬਾਈ ਸਾਰਿਆਂ ਨਾਲ ਪਹਿਲਾਂ ਹੀ ਗੱਲਬਾਤ ਕੀਤੀ ਆ ਨਾ ਵੀ ਭੈਣਾਂ ਆਈਆਂ ਹੋਈਆਂ ਗੀਆਂ ਤੇ ਵੀ ਰੱਖੜੀ ਬੰਨ੍ਹ ਜਾਣਗੀਆਂ, ਕਿਉਂਕਿ ਇਹ ਤੋਂ ਬਾਅਦ ਟਾਈਮ ਨਹੀਂ ਲੱਗਣਾਗਾ ਤੇ ਆਪਾਂ ਹੁਣ ਵਾਪਸ ਛੇਤੀ ਛੇਤੀ ਆਉਂਦੇ ਨਹੀਂ ਜਿੰਨਾ ਟਾਈਮ ਬਾਬਾ ਮਿਹਰ ਕਰੇ ਭਾਰਤ ਦੀ ਯਾਤਰਾ ਜਿਹੜੀ ਪੂਰੀ ਹੁੰਦੀ ਨਹੀਂ ਗੀ। ਤੇ ਅੱਜ ਤਾਂ ਬੈਂਕ ਦਾ ਕੰਮ ਸੀਗਾ ਤਾਂ ਹੀ ਆ ਗਏ ਸੀਗੇ, ਤੇ ਹੁਣ ਫਿਰ ਟਾਈਮ ਆ ਗਿਆ ਰੱਖੜੀ ਦਾ, ਬਣਾ ਲਈਏ ਜੀ। ਦੋ ਭੈਣਾਂ ਜੀ ਆਪਣੇ, ਛੋਟੀ ਭੈਣ ਵੀਰਪਾਲ ਕੌਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੱਡੀ ਭੈਣ ਆਪਣੀ ਕੁਲਦੀਪ ਕੌਰ, ਜਿਹਨੂੰ ਸਾਰੇ ਕਹਿੰਦੇ ਆ ਵੀ ਭਾਈ ਜਿਹੜੇ ਸਾਡਾ ਮੂੰਹ ਆ ਸ਼ਕਲ ਜ਼ਿਆਦਾ ਮਿਲਦੀ ਵੀ ਦੋਨਾਂ ਦੀ ਇੱਕੋ ਜਿਹੀ ਆ, ਕੁਲਦੀਪ ਕੌਰ ਤੇ ਬਿੱਟੂ ਮੇਰੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਭੈਣੇ।
ਕੰਜੂ।
ਬੰਨ ਲਿਆ ਬਾਈ ਬੋਰੀ ਬਿਸਤਰਾ, ਜਿਹੜੀਆਂ ਕੁਛ ਕੁ ਕੱਪੜੇ ਧਵਾਉਣ ਵਾਲੇ ਸੀਗੇ ਉਹ ਵੀ ਧਵਾ ਲਏ ਤੇ ਥੋੜ੍ਹਾ ਜਿਹਾ ਘਿਓ ਚੱਕ ਲਿਆ ਦੇਸੀ ਘਿਓ, ਖਾ ਲਿਆ ਕਰਾਂਗੇ। ਤੇ ਆਹ ਜਿਹੜਾ ਗੇਟ ਦੇਖਦੇ ਹੋ ਬਾਈ, ਉਹ ਆਪਣਾ ਮਾਸੀ ਕਾ ਘਰ ਆ, ਇਧਰ ਦੀ ਛੋਟਾ ਜਿਹਾ ਗੇਟ ਰੱਖਿਆ ਹੋਇਆ। ਦੋਨੇ ਭੈਣਾਂ ਵੈਸੇ ਤਾਂ ਦੋ ਭਾਂਡੇ ਕਹਿੰਦੇ ਹੁੰਦੇ ਆ ਖੜਕੀ ਜਾਂਦੇ ਆ, ਖੜਕਦੇ ਹੀ ਰਹਿੰਦੇ ਹੈਗੇ, ਫੇਰ ਹੋਰ ਜਿਹੀਆਂ ਹੋ ਜਾਂਦੀਆਂ ਹੈਗੀਆਂ। ਚੱਲ ਬਾਈ ਬੋਲ ਬੋਲ। ਠੀਕ ਆ ਫਿਰ, ਐਂ ਧੱਕਾ ਕਰਦੇ ਆ ਤੂੰ ਤਾਂ। ਚੀਨੂ ਮੀਨੂ ਵਰਗਿਆਂ ਤਾਂ ਸਾਰਿਆਂ ਨੂੰ ਮਿਲ ਕੇ ਹੀ ਜਾਈਏ। ਠੀਕ ਆ ਫਿਰ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਪੁੱਤ, ਸਤਿ ਸ੍ਰੀ ਅਕਾਲ। ਮਾਈ ਵੀਰਾਂ ਨੂੰ ਮੱਥਾ ਟੇਕ।
ਹਾਂ ਹਾਂ, ਜਾ ਆਇਆ ਉੱਥੇ ਵੀ ਤੇ ਹੁਣ ਵੀ ਟੇਕ ਦਿੰਨੇ ਆ ਮੱਥਾ।
ਹੁਣ ਜਾਂਦਾ ਮੱਥਾ ਟੇਕ ਲੈ ਮਾਈ ਵੀਰਾਂ ਸੁੱਖ।
ਠੀਕ, ਚਲ ਬਾਈ, ਜਾਂਦੇ ਜਾਂਦੇ ਮੈਂ ਕਿਹਾ ਬਾਈ ਡੈਡੀ ਨੂੰ ਵੀ ਇੱਕ ਵਾਰੀ ਹੋਰ ਮਿਲ ਹੀ ਜਾਈਏ। ਠੀਕ ਆ ਡੈਡੀ, ਸਤਿ ਸ੍ਰੀ ਅਕਾਲ। ਹਾਂ,
ਸਾਰਾ ਕੁਝ।
ਯਾਰ।
ਠੀਕ ਹੈ ਬੇਟਾ, ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਹੈ। ਲੁਧਿਆਣੇ ਜਾਊਗੀ ਨਾ? ਲੁਧਿਆਣੇ, ਲੁਧਿਆਣਾ ਦੇ ਬੱਸ ਸਟੈਂਡ 'ਚ ਪਹੁੰਚ ਗਏ ਜੀ। ਤੇ ਮੀਂਹ ਕਿਣਮਣ ਕਾਣੀ ਜੀ ਹਜੇ ਮਾੜਾ ਮੋਟਾ ਪਈ ਜਾਂਦਾਗਾ, ਤੇ ਪਹਿਲਾਂ ਐ ਲੱਗਦਾ ਵੀ ਖਾਸਾ ਪੈ ਕੇ ਹਟਿਆਗਾ। ਤੇ ਇੱਥੇ ਬਾਈ ਇੱਥੋਂ ਦੇ ਭੈਣ ਭਾਈਆਂ ਨਾਲ ਸਾਈਆਂ ਵਧਾਈਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਲਾ ਲਈਆਂ। ਤੇ ਜਿੰਨੇ ਵੀ ਮੈਸੇਜ ਆਏ ਸਾਰਿਆਂ ਨੂੰ ਕਹਿਤਾ ਬਾਈ ਲੁਧਿਆਣੇ ਆਈ ਜਾਂਦੇ ਆ, ਆਈ ਜਾਂਦੇ ਆ, ਜ਼ਰੂਰ ਮਿਲਾਂਗੇ, ਜ਼ਰੂਰ ਮਿਲਾਂਗੇ। ਤੇ ਟਾਈਮ ਹੋਏ ਪਿਆ ਹੁਣ 4:45 ਦਾ, ਤੇ ਨਿਸ਼ੂ ਆਉਂਦਾ ਸਮਝ ਨਹੀਂ ਆਉਂਦਾ ਕਿੱਧਰ ਨੂੰ ਹੋ ਗਏ, ਕੀ ਕਰ ਗਏ। ਦੇਖਦੇ ਆਂ ਬਾਈ ਕੀ ਗੱਲਬਾਤ ਬਣਦੀ ਹੈ।
ਬਲੌਗਰ ਇਕੱਠੇ ਹੋ ਗਏ ਨੇ।
ਆ ਓਏ ਨਤੀਸ਼ ਚੋਪੜੇ,
ਨਿਸ਼ੂਆ।
ਜੀ ਨਹੀਂ ਲੱਗਿਆ ਤੇਰੇ ਬਿਨਾਂ ਤਾਂ।
ਮੇਰਾ ਵੀ ਨਹੀਂ ਲੱਗਿਆ ਮੇਰਾ ਭਰਾ ਯਾਰ।
ਆ ਜਾ ਬਈ ਨਿਸ਼ੂ, ਆ ਜਾ, ਆ ਜਾ। ਤੇ ਲੁਧਿਆਣਾ ਬੱਸ ਸਟੈਂਡ ਦੇ ਜੀ ਆਪਾਂ ਮਗਰਲੇ ਪਾਸੇ ਖੜੇ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਧਰਲੇ ਪਾਸੇ ਬਾਈ ਜਿਹੜੇ ਸਾਰਿਆਂ ਨੂੰ ਪਹਿਲਾਂ ਆਪਾਂ ਨੂੰ ਮਿਲਣ ਆਏ ਆ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸੁਖਵੀਰ ਸਿੰਘ।
ਸੁਖਵੀਰ ਸਿੰਘ। ਤੇ ਤੁਸੀਂ ਇੱਥੇ ਲੁਧਿਆਣਾ 'ਚ ਹੀ ਖਾਸ ਰਹਿੰਦੇ ਹੋ ਜੀ?
ਹਾਂ, ਲੁਧਿਆਣਾ ਦੇ ਲੋਕਲ।
ਠੀਕ ਹੈ ਜੀ। ਤੇ ਹੋਰ ਕੰਮ ਧੰਦਾ ਠੀਕ ਚੱਲਦਾ? ਵਧੀਆ, ਠੀਕ ਹੈ ਜੀ।
ਕੰਮ ਕਾਰ ਵਧੀਆ।
ਤੇ ਬਾਈ ਜੀ ਆਪਣੇ ਨਾਲ ਜੀ ਚੈਨਲ ਰਾਹੀਂ ਜਿਵੇਂ ਜੁੜੇ ਹੋਏ ਆ, ਪਰਿਵਾਰ ਵਾਲਾ ਮਾਹੌਲ ਆ ਸਾਰਿਆਂ ਨਾਲ। ਤੇ ਇੱਧਰ ਇਹਨਾਂ ਦੇ ਬੱਚੇ ਵੀ ਨਾਲ ਆਏ। ਸਤਿ ਸ੍ਰੀ ਅਕਾਲ ਜੀ, ਠੀਕ ਹੋ? ਇਹ ਬੱਚੇ ਪੜ੍ਹਦੇ ਆ ਜੀ?
ਪੜ੍ਹਦੇ ਆ।
ਠੀਕ ਹੈ ਜੀ। ਤੇ ਬਾਈ
ਉਹ ਵੱਡੀ ਛੋਟੀ ਕੁੜੀ ਆ ਜਿਹੜੀ, ਉਹ 12ਵੀਂ ਕਰਕੇ ਹਟੀ ਆ ਹੁਣ, ਇਹ 8ਵੀਂ 'ਚ ਪੜ੍ਹਦਾ।
ਅੱਛਾ ਜੀ, ਉਹ 8ਵੀਂ ਚ ਆ ਜੀ। ਠੀਕ ਹੈ ਜੀ, ਠੀਕ ਹੈ, ਵਧੀਆ ਪੜ੍ਹੋ। ਤੇ ਬਾਈ ਨੇ ਵਧੀਆ ਬਾਈ ਸੇਵਾ ਪਾਣੀ ਕੀਤੀ, ਠੰਡਾ ਠੰਡਾ ਜਿਹੜਾ ਉਹ ਪਿਆ ਆ। ਬਹੁਤ ਧੰਨਵਾਦ ਬਾਈ, ਸ਼ੁਕਰੀਆ, ਮਿਹਰਬਾਨੀ ਜੀ।
ਪੀ ਲਿਆ ਅੱਜ ਠੰਡਾ ਸੀ।
ਹਾਂਜੀ ਹਾਂਜੀ। ਸਾਹਮਣੇ ਬਾਈ ਕੰਧ ਤੇ ਨਾ ਵਾਹਵਾ ਸਮਾਨ ਥੱਲੇ ਛਾਪਿਆ ਪਿਆਗਾ ਤੇ ਲੁਧਿਆਣੇ ਦੇ ਵਿੱਚ ਆਂਗੇ। ਇਧਰਲੇ ਪਾਸੇ ਨਿਸ਼ੂ ਦੇ ਨਾਲ ਇੱਕ ਬਾਈ ਹੋਰ ਆ, ਪਹਿਲਾਂ ਇਹਦੇ ਨਾਲ ਜਾਣ ਪਛਾਣ ਕਰ ਲਈਏ। ਬਾਈ ਸਤਿ ਸ੍ਰੀ ਅਕਾਲ, ਕੀ ਨਾਂ ਹੈਗਾ ਬਾਈ?
ਸਤਿ ਸ਼੍ਰੀ ਅਕਾਲ ਬਾਈ। ਗੁਰਸਿਮਰਨ।
ਗੁਰਸਿਮਰਨ, ਲੁਧਿਆਣੇ ਤੋਂ ਜੀ ਖਾਸ?
ਦੋਰਾਹੇ ਤੋਂ ਵੀਰੇ।
ਦੋਰਾਹੇ ਤੋਂ। ਠੀਕ ਹੈ ਜੀ, ਪਰਿਵਾਰ ਚੜ੍ਹਦੀ ਕਲਾ 'ਚ?
ਬਹੁਤ ਵਧੀਆ ਜੀ, ਬਹੁਤ।
ਠੀਕ ਹੈ ਜੀ। ਇਧਰਲੇ ਪਾਸੇ ਜਿਹੜੇ ਬਾਈ ਤੜਕੇ ਹੱਥ ਨੇ ਫੋਨ ਕਰਦੇ ਰਹਿੰਦੇ ਨੇ ਤੇ ਕੋਈ ਜੜੀ ਬੂਟੀ ਦੀ ਲੋੜ ਹੈ, ਸਾਨੂੰ ਨਹੀਂ ਬਲਕਿ ਪੂਰੇ ਏਰੀਏ ਦੇ ਪੰਜਾਬ 'ਚ ਹੋਰ ਵੀ ਕਿਤੇ ਸਾਰੇ ਕਿਤੇ ਮਦਦ ਕਰਦੇ ਰਹਿੰਦੇ ਹੈਗੇ ਸਾਰੇ ਲੋਕਾਂ ਦੀ। ਤੇ ਫਾਊਂਡੇਸ਼ਨ ਇੱਕ ਜਰੀਏ ਮਾੜਾ ਤੁਸੀਂ ਦੱਸਿਓ ਜੀ।
ਹਾਂ, ਮੈਂ ਇੱਕ ਜ਼ਰੀਆ ਫਾਊਂਡੇਸ਼ਨ ਦੇ ਨਾਲ ਮਨੁੱਖਤਾ ਦੀ ਸੇਵਾ ਸੁਸਾਇਟੀ ਨਾਲ ਤੇ ਦੋਰਾਹੇ ਅਸੀਂ ਐਂਬੂਲੈਂਸ ਵੀ ਚਲਾਉਂਦੇ ਹਾਂ ਫ੍ਰੀ ਆਫ ਕਾਸਟ, ਤੇ ਅਸੀਂ ਉਹ NGOs ਨਾਲ ਜੁੜੇ ਹੋਏ ਹਾਂ ਤੇ ਤੁਹਾਡੇ ਵਲੋਗ ਦੇਖਦੇ ਸੀ, ਤੁਹਾਡੇ ਨਾਲ ਭਾਈਆਂ ਵਾਂਗੂ ਪਿਆਰ ਪੈ ਗਿਆ, ਤਾਂ ਤੁਹਾਡਾ ਹਾਲ ਚਾਲ ਪੁੱਛਦੇ ਰਹੀਦਾ ਬਾਈ, ਦਿਨ ਦਿਹਾੜੇ ਬਾਈ ਠੀਕ ਠਾਕ ਹੋ? ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਅਸੀਂ ਉੱਥੇ ਬੈਠੇ ਸਪੋਰਟ ਕਰ ਸਕੀਏ ਤੁਹਾਨੂੰ ਤਾਂ ਕਰਦੇ ਰਹੀਦੀ ਆ ਵੀਰ।
ਹਾਂਜੀ
ਤੇ ਬਾਕੀ ਤੁਹਾਡੇ ਚਾਰਾਂ ਦੇ ਗਰੁੱਪ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਭ ਨੂੰ ਆ ਵੀ ਤੁਸੀਂ ਇਕਜੁੱਟ ਹੋ ਕੇ ਰਹੋ, ਤੁਹਾਡੇ 'ਚ ਕਦੇ ਵਿਘਨ ਨਾ ਪਵੇ, ਤੁਸੀਂ ਆਪਸ 'ਚ ਚਾਰੋਂ ਹਮੇਸ਼ਾ ਪਿਆਰ ਬਣਿਆ ਰਵੇ ਤੁਹਾਡਾ, ਹਨਾ। ਹੋਰ ਤਾਂ ਕੁਝ ਨਹੀਂ ਹੈਗਾ। ਤੁਸੀਂ ਆਪਣੇ ਘਰ ਬਾਰ ਛੱਡ ਕੇ 3 ਮਹੀਨੇ ਤੋਂ ਗਏ ਹੋਏ ਹੋ, ਹਨਾ। ਕਿਸੇ 'ਚ ਮੈਂ ਕਹਿੰਦਾ ਤੁਰ ਕੇ ਜਾਣ ਦੀ ਹਿੰਮਤ ਨਹੀਂ ਹੈਗੀ ਜੋ ਤੁਹਾਡੇ 'ਚ ਹਿੰਮਤ ਆ।
ਹਾਂਜੀ
ਤੁਸੀਂ ਤੁਹਾਡੇ ਜਜ਼ਬੇ ਨੂੰ ਸਲਾਮ ਆ। ਤੁਸੀਂ ਮੈਂ ਬਲੌਗ ਰਾਹੀਂ ਦੱਸਣਾ ਚਾਹੁੰਦਾ, ਤੁਸੀਂ ਤੁਹਾਡੇ ਸਭ ਨਾਲੋਂ ਵੱਧ ਗੱਲ ਵਧੀਆ ਇਹ ਹੈ ਕਿ ਤੁਸੀਂ ਜਿਹੋ ਜਿਹੇ ਇਨਵਾਇਰਮੈਂਟ 'ਚ ਉੱਥੇ ਹੁੰਦੇ ਹੋ ਉਵੇਂ ਹੀ ਢਲ ਜਾਂਦੇ ਹੋ ਨਾ। ਤੁਸੀਂ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ, ਤੁਸੀਂ ਟੈਂਟ ਲਾ ਕੇ ਜਿਹੜੀ ਚੀਜ਼ ਨੇ ਸਾਨੂੰ ਮੋਹਿਆ ਤੁਹਾਡਾ ਵਲੌਗ ਦੇਖਣ ਲਈ, ਹੈ ਨਾ। ਤੁਸੀਂ ਲੰਗਰ ਪਾਣੀ ਦੇ ਜਿਵੇਂ ਵੀ ਹੁੰਦਾ ਜਿੱਥੇ ਤੁਸੀਂ ਰੁਕ ਜਾਂਦੇ ਹੋ, ਹੈ ਨਾ। ਤੁਸੀਂ ਕੁਛ ਨਹੀਂ, ਮਤਲਬ ਕਿ ਤੁਹਾਡੇ 'ਚ ਨਖਰੇ ਨਹੀਂ ਹੈਗੇ, ਹੈ ਨਾ, ਵੀ ਮੈਂ ਐਂ ਨਹੀਂ ਕਰਨਾ, ਉਹ ਨਹੀਂ ਕਰਨਾ, ਨਾ। ਜ਼ਮੀਨ 'ਤੇ ਵੀ ਸੋ ਜਾਂਦੇ ਹੋ, ਹਾਲ 'ਚ ਵੀ ਸੋ ਜਾਂਦੇ ਹੋ, ਲਾਈਟਾਂ ਥੱਲੇ ਵੀ ਪੈ ਜਾਂਦੇ ਹੋ, ਬਿਨਾਂ ਪੱਖੇ ਤੋਂ ਵੀ ਪੈ ਜਾਂਦੇ ਹੋ। ਇਹ ਬਹੁਤ ਵਧੀਆ। ਤੁਸੀਂ ਚਾਰਾਂ 'ਚ ਕੋਈ, ਹੈ ਨਾ, ਬੰਦੇ ਨੂੰ ਪਰਖ ਹੋ ਜਾਂਦੀ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦਾ। ਤੁਸੀਂ ਪੰਜਾਬ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਹੋ, ਡਰੱਗ ਨੂੰ ਵੀ ਲੋਕੀ ਕਹਿੰਦੇ ਵੀ ਇਹ ਨਸ਼ੇੜੀ ਨੇ ਜਾਂ ਉਹ ਆ ਨਾ, ਤੁਸੀਂ ਇੱਕ ਚੰਗਾ ਮੈਸੇਜ ਦੇ ਰਹੇ ਹੋ ਜੋ ਬਹੁਤ ਵਧੀਆ ਗੱਲ ਆ।
ਹਾਂਜੀ, ਬਹੁਤ ਧੰਨਵਾਦ ਜੀ।
ਅਤੇ ਪਰਮਾਤਮਾ ਤੁਹਾਡੇ ਇਸ ਗਰੁੱਪ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਹੁਣ ਇੰਡੀਆ ਟੂਰ ਕਰ ਰਹੇ ਹੋ, ਪਰਮਾਤਮਾ ਤੁਹਾਡੇ ਤੋਂ ਵਰਲਡ ਟੂਰ ਵੀ ਕਰਾਵੇ ਜਹਾਜ਼ਾਂ ਦੀ। ਹੁਣ ਸਾਈਕਲਾਂ ਦੀ ਸੈਰ ਕਰ ਰਹੇ ਹੋ, ਫਿਰ ਆਸਮਾਨ ਦੀ ਵੀ ਕਰੋ, ਜਹਾਜ਼ਾਂ 'ਚ ਤੁਸੀਂ ਘੁੰਮੋ। ਤੁਹਾਡਾ ਮਤਲਬ ਕਿ ਵਧੀਆ ਤੁਹਾਨੂੰ YouTube ਤੋਂ ਕਮਾਈ ਹੋਵੇ। ਦੇਖੋ ਤੁਸੀਂ ਨੀਚੇ ਤੋਂ ਉੱਠੇ ਹੋ ਉੱਪਰ, ਤੁਸੀਂ ਘਰ ਬਾਰ ਵੀ ਦਿਖਾਇਆ ਨਾ, ਕੋਈ ਤੁਸੀਂ ਕਿਸੇ ਵੀ ਕੋਈ ਲੈਂਡਲੋਰਡ ਨਹੀਂ ਹੈਗਾ। ਇੱਕ ਹਰਪਾਲ ਤੇ ਸੰਦੀਪ ਉਰੇ ਹੈ ਨਹੀਂ, ਹੈ ਨਾ, ਉਹ ਵੀ ਵਿਚਾਰੇ ਨਾਲ ਹੀ ਤੇਰੇ ਨਾਲ ਇੱਕ ਜੋਬ ਕਰਦਾ, ਇੱਕ ਮੋਮੋਸ ਦੀ ਦੁਕਾਨ ਕਰਦਾ, ਆਪਾਂ ਰੇਹੜੀ ਤਾਂ ਕਾਹਨੂੰ ਕਹਿਣੀ ਆ, ਹੈ ਨਾ।
ਹਾਂਜੀ ਹਾਂਜੀ,
ਚਲੋ ਸਾਰੇ ਮਿਹਨਤ ਕਰਦੇ ਹੋ ਤੁਸੀਂ ਅਤੇ ਇੰਨੀ ਇੰਨੀ ਦੂਰ ਗਏ ਹੋਏ ਹੋ। ਤੁਹਾਡੀ ਪਰਮਾਤਮਾ ਇਹ ਜਿਹੜੀ ਯਾਤਰਾ ਪੂਰੀ ਸਫਲਤਾ ਨਾਲ ਕਰੇ, ਤੁਹਾਨੂੰ ਕੋਈ ਵਿਘਨ ਨਾ ਆਵੇ ਰਸਤੇ 'ਚ। ਅਸੀਂ ਇਹੀ ਦੁਆ ਹੈ ਵੀਰ ਸਾਡੀ, ਅਸੀਂ ਤਾਂ ਦੁਆ ਦੇ ਸਕਦੇ ਹਾਂ। ਅਤੇ ਛੋਟਾ ਜਿਹਾ ਤੁਹਾਡੇ ਲਈ ਆਹ ਬਾਈ ਨੇ ਖੋਲ੍ਹਿਆ ਹੋਇਆ ਇੱਕ ਛੋਟਾ ਜਿਹਾ ਅਸੀਂ ਗਿਫਟ ਲੈ ਕੇ ਆਏ।
ਹਾਂ ਬਾਈ, ਛੋਟਾ ਨਹੀਂ ਹੈਗਾ ਇਹ, ਬਹੁਤ ਵੱਡਾ ਹੀ ਤੋਹਫਾ ਹੈਗਾ ਆਪਣੇ ਵਾਸਤੇ।
ਬਹੁਤ ਵੱਡਾ ਹੈ ਜੀ।
ਹਾਂਜੀ, ਇਹ ਬਾਈ ਮੈਕ ਆ ਗਏ, ਹੁਣ ਆਇਆ ਕਰੂ ਬਾਈ ਬਾਜ ਜਿਵੇਂ ਤੌੜੇ ਚ ਕੰਚ ਦੀਆਂ ਗੋਲੀਆਂ ਪਾਈਆਂ ਹੁੰਦੀਆਂ ਹਨਾ ਬਾਈ।
ਹਾਂ, ਇਹ
ਤੇ ਬਾਕੀ ਗੱਲਾਂ ਬਾਤਾਂ ਬਾਈ ਸਾਰੀਆਂ ਠੀਕ ਆ।
ਇੱਕ ਆਇਆ ਇੱਕ ਤੁਹਾਡੇ ਲਈ ਇੱਕ, ਕੋਈ ਗੱਲ ਨਹੀਂ, ਲਿਫਾਫਾ ਹੀ
ਇੱਕ ਬਾਈ ਆ
ਤਵਲੀ
ਹੈ। ਇਹ ਟਾਵਲ ਲੈ ਕੇ ਆਏ ਸੀ ਬਾਈ ਤੁਹਾਡੇ ਲਈ, ਚਾਰਾਂ ਲਈ, ਜਿਹੜੇ ਤੁਹਾਡੇ ਡੇਲੀ ਯੂਜ਼ 'ਚ ਆਉਣਗੇ ਨਹਾ ਧੋ ਕੇ ਭਾਈ। ਇਹ
ਐਨੇ ਆਸਾਨ ਬਾਈ ਅਸੀਂ ਲਾਹਾਂਗੇ ਕਿਵੇਂ ਹਨਾ।
ਨਾ ਨਾ ਕੋਈ ਚੱਕਰ ਨਹੀਂ, ਬਸ ਰਸ ਇੱਕ ਹੋਰ ਵੀ ਆ, ਜਿਹੜੀ ਤੁਹਾਨੂੰ ਰਸਤੇ 'ਚ ਕੋਈ ਲੋੜ ਪੈਂਦੀ ਆ, ਤੁਸੀਂ ਆਪਣੇ ਛੋਟੇ ਭਰਾ ਨੂੰ ਯਾਦ ਕਰਿਓ।
ਹਾਂ ਤੇ
ਕੋਈ ਨਾ ਕੋਈ ਜਿੱਥੇ ਮਰਜ਼ੀ ਦੁਨੀਆ ਦੇ ਖੁੰਝੇ 'ਚ ਹੋਣ, ਕੋਈ ਨਾ ਕੋਈ ਹੱਲ ਕਰ ਦਾਂਗੇ।
ਠੀਕ ਹੈ ਜੀ। ਤੇ
ਆਪਣੇ ਨਾਲ ਲੋਕ ਵਧੀਆ ਜੁੜੇ ਹੋਏ ਆ ਬਸ।
ਬਾਈ ਹਾਂਜੀ, ਤੇ ਬਾਈ ਬਹੁਤ ਵਧੀਆ ਸੇਵਾ ਕਰਦੇ, ਇੱਕ ਬਹੁਤ ਵੱਡੀ ਸੇਵਾ ਕਰਦੇ ਹੈਗੇ। ਆਪਣਾ ਤਾਂ ਕੁਛ ਬਰਾਬਰ ਵੀ ਨਹੀਂ, ਆਪਾਂ ਤਾਂ ਸਾਈਕਲ ਦੇ ਵੱਲੀ ਫਿਰਦੇ ਆ ਇੱਧਰ ਉੱਧਰ। ਤੇ ਬਾਕੀ ਗੱਲਾਂ ਬਾਤਾਂ ਬਾਈ ਸਾਰੀਆਂ ਠੀਕ ਆ, ਬੜਾ ਧੰਨਵਾਦ ਇਹਦੇ ਵਾਸਤੇ।
ਨਾ ਨਾ ਕੋਈ
ਇਹਦੇ ਵਾਸਤੇ ਜਿਹੜਾ ਗੋਲ ਮਟੋਲ ਜਿਹਾ ਰੱਖੀ ਬੈਠੇ ਹੋ ਨਾ, ਇਹ ਤੁਸੀਂ ਧੱਕਾ ਕਰਕੇ ਹੁਣ ਇਹਦੇ ਨਾਲ ਘੁਲਣਾ ਪਊਗਾ।
ਨਹੀਂ ਨਹੀਂ, ਖਾਓ, ਇਹ ਵਧੀਆ ਚੀਜ਼ ਆ, Veg roll ਆ ਇਹ, ਇਹਨੂੰ ਖਾਓ।
Veg roll, veg roll.
ਠੀਕ ਹੈ,
ਖਾਣਾ ਹੁਣ ਆਪਾਂ ਸਮੋਸੇ ਤੇ ਚਟਣੀਆਂ ਥੋੜ੍ਹੀ ਖਾਈ ਜਾਣੀਆਂ, ਇਹੋ ਜਿਹੀ ਚੀਜ਼ ਵੀ ਖਾਣੀ ਚਾਹੀਦੀ ਆ।
ਹਾਂ ਚਲੋ ਲੈਨੇ ਆ ਪੰਗਾ ਬਾਈ ਫਿਰ।
ਹਾਂ ਲਓ,
ਠੀਕ ਹੈ ਜੀ, ਚਲੋ
ਟੂ ਬਾਈ ਲਈ ਆਇਆ ਡੋਸਾ, ਨਾਲ ਆਈ ਆ ਟਿੱਕੀ।
ਆ ਪੱਤਿਆਂ ਜਿਹਾ ਚ ਬਾਈ।
ਟਿੱਕੀ ਤਾਂ ਬਹੁਤ ਵਾਰੀ ਸੁਣੀ ਸੀਗੀ ਤੇ ਪੱਤਿਆਂ ਦੇ ਚ, ਪਰ ਪਹਿਲੀ ਵਾਰੀ ਦੇਖਾਂਗੇ ਗੱਲਬਾਤ ਕੀ ਹੈਗੀ ਇਹ।
ਹਾਂ, ਖਾ ਕੇ ਦੱਸੋ ਤੁਸੀਂ।
ਪਹਿਲਾਂ ਵੀ ਉਹਦੇ ਨਾਲ ਬਾਈ ਘੁਲ ਕੇ ਹਟਿਆਂਗੇ, ਇਹ ਵੀ ਬੱਸੋਂ ਬਾਹਰ ਦੀਆਂ ਗੱਲਾਂ ਜਿਹੜਾ ਆਹ ਪਿਆ ਗੱਲ ਸਿਸਟਮ, ਕਿਉਂਕਿ ਆਪਾਂ ਹੁਣ ਇਹ ਕੇਬ ਸੇਲੇ ਜਿਹੜਾ ਜਾਂ ਕੁਛ ਮਾੜਾ ਮੋਟਾ ਆਉਂਦਾ ਹਨਾ, ਉਹਦਾ ਹੀ ਜ਼ਿਆਦਾ ਖਾਣ ਵਾਲੇ ਆ।
ਆ ਮੇਰੇ ਲਈ।
ਹਾਂ ਹਾਂ,
ਨਿਸ਼ੂ ਕੱਢਦਾ ਵੱਟ।
ਉਹ ਮੈਂ ਅਗਰ ਰਿਹਾ ਲੁਧਿਆਣੇ ਸ਼ਹਿਰ ਹੀ ਆ ਨਾ, ਤੇ ਮੈਂ ਹਰੇਕ ਚੀਜ਼ ਦੇਖੀ ਹੈ ਖਾਣ ਵਾਲੀ।
ਹਾਂ
ਇੱਕ ਮੈਂ ਤੈਨੂੰ ਜੇ ਥੋੜੀ ਦੇਰ ਕਹਿਣਾ ਕਿ ਨਾ ਬਬਲ ਟੀ ਆਈ ਲੁਧਿਆਣੇ ਦੇ ਵਿੱਚ, ਉਹ ਤੁਹਾਨੂੰ ਦਿਖਾਵਾਂਗਾ। ਬੋਬਾ ਟੀ ਉਹਨੂੰ ਕਹਿੰਦੇ ਆ, ਉਹਦੇ ਚੋਹ ਪਾਏ ਹੁੰਦੇ ਆ ਸਾਬੂਦਾਣੇ ਟਾਈਪ ਦੇ ਨਾ ਕੁਝ, ਦਿੱਲੀ ਦੇ ਬੜੇ ਫੇਮਸ ਬਬਲ ਟੀ, ਉਹ ਇਹਨੂੰ ਮੈਂ ਦਿਖਾਣੀ ਹੈ, ਇਹ ਪੀ ਕੇ ਦੇਖੀ ਮੈਨੂੰ, ਵੇਟ ਕਰ।
ਉਹ ਮੈਕਡੋਨਲਡ 'ਚ ਵੀ ਆਇਆ ਬਬਲ ਟੀ। ਹਾਂ, ਬਬਲ। ਹਾਂ ਹਾਂ, ਇਹਨੂੰ ਇੱਕ ਗੇੜਾ ਕਢਾ ਉਧਰ ਇਹਨੂੰ ਵਧੀਆ।
ਠੀਕ ਹੈ ਜੀ। ਲੁਧਿਆਣੇ ਦੇ ਵਿੱਚ ਹੀ ਆਪਾਂ ਨੂੰ ਬਾਈ ਕਾਫੀ ਟਾਈਮ ਹੋ ਗਿਆ ਇੱਥੇ ਆਹ ਦੁਕਾਨ ਤੇ ਪਹਿਲਾਂ ਆਪਾਂ ਬੈਠੇ ਸੀ ਖਾਣ ਪੀਣ ਵਾਲੀ, ਤੇ ਅੰਦਰ ਬੈਠੇ ਸੀਗੇ ਇਸ਼ੂ ਭਾਜੀ ਨਾਲ, ਤੇ ਜਿਹੜੇ NGO ਚਲਾਉਂਦੇ ਹੈਗੇ ਹਨਾ, ਉਹਨਾਂ 'ਚ ਕੰਮ ਧੰਦਾ ਕਰਦੇ ਆ, ਦੇਖਭਾਲ ਕਰਦੇ ਆ ਬਾਈ ਲੋਕਾਂ ਦੀ। ਤੇ ਹੁਣ ਬਾਈ ਟਾਈਮ ਹੋਰ ਵਾਹਵਾ ਹੋ ਗਿਆ, ਤੇ ਬੜੀ ਖੁਸ਼ੀ ਹੁੰਦੀ ਹੈ ਬਾਈ ਜਦੋਂ ਪੂਰੇ ਦਾ ਪੂਰਾ ਪਰਿਵਾਰ ਮਿਲਣ ਆਉਂਦਾ ਗਾ। ਉਦੋਂ ਵੀ ਖੁਸ਼ੀ ਹੁੰਦੀ ਹੈ ਜਦੋਂ ਇਕੱਲਾ ਕਹਿਰਾ ਬੰਦਾ ਮਿਲਣ ਆਉਂਦਾ, ਪਰ ਜਦੋਂ ਪੂਰੇ ਦਾ ਪੂਰਾ ਪਰਿਵਾਰ ਬਈ ਮਿਲਣ ਆ ਜਾਂਦਾ ਨਾ, ਆਪਦੇ ਸਾਰੇ ਕੰਮ ਧੰਦੇ ਛੱਡ ਕੇ ਆਉਂਦਾ ਗਾ ਹਨਾ, ਕਿੰਨਾ ਕੰਮ ਹੋਊਗਾ। ਪੰਜ ਜੀ ਬੈਠੇ ਇੱਕੋ ਪਰਿਵਾਰ ਦੇ, ਤੇ ਇਹ ਖਾਸ ਤੌਰ ਤੇ ਆਪਾਂ ਨੂੰ ਇੱਥੇ ਮਿਲਣ ਆਏ ਹੋਏ ਆ ਲੁਧਿਆਣੇ ਵਿੱਚ, ਆਪਦਾ ਸਾਰਾ ਕੰਮ ਧੰਦਾ ਛੱਡ ਕੇ ਜੋ ਵੀ ਖਾਣ ਪੀਣ ਕੀਤਾ ਗਾ ਹਨਾ ਬਾਈ। ਕਾਫੀ ਟਾਈਮ ਹੋ ਗਿਆ ਗੱਲਾਂ ਬਾਤਾਂ ਚੱਲਦੀਆਂ ਨੂੰ ਪਰਿਵਾਰ ਨਾਲ, ਤੇ ਦੋ ਚਾਰ ਗੱਲਾਂ ਬਾਤਾਂ ਇਹਨਾਂ ਨਾਲ ਵੀ ਆਪਾਂ ਸਾਂਝੀਆਂ ਕਰ ਲਈਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ ਭਾਜੀ, ਠੀਕ ਹੋ?
ਹਾਂਜੀ ਹਾਂਜੀ ਵਧੀਆ। ਕੀ ਨਾਮ ਆ ਜੀ ਤੁਹਾਡਾ?
ਬਹੁਤ ਮੇਰਾ ਨਾਮ ਸੰਦੀਪ ਆ ਜੀ।
ਆ ਮੈਂ ਦੱਸਦਾ ਜੀ, ਇਹਨਾਂ ਦਾ ਨਾਮ ਹੈਗਾ ਜੀ ਸੰਦੀਪ, ਘਰੇ ਇਹਨਾਂ ਨੂੰ ਬਿੱਟੂ ਕਹਿੰਦੇ ਆ ਜੀ। ਤੇ ਨਿਸ਼ੂ ਕਿੰਨਾ ਦਾ ਨਾਮ ਆ ਜੀ?
ਤੇ ਨਿਸ਼ੂ ਵੀ ਨਾਮ ਹੈਗਾ।
ਨਿਸ਼ੂ ਇਹਨਾਂ ਦੀ ਭੂਆ ਦਾ ਨਾਮ ਆ ਬੱਚਿਆਂ ਦੀ।
ਨਿਸ਼ੂ ਭੂਆ ਦਾ।
ਠੀਕ ਹੈ ਜੀ, ਠੀਕ ਆ।
ਮੈਂ ਤੁਹਾਡੀ ਭੈਣ ਹੀ ਨਾ।
ਹਰਪਾਲ ਰਹਿ ਗਿਆ, ਚਲੋ ਕੋਈ ਨਾ। ਤੇ ਹੋਰ ਘਰ ਪਰਿਵਾਰ ਸਾਰੇ ਠੀਕ ਆ ਜੀ?
ਚਲੋ ਕੋਈ ਨੀ।
ਸਾਰਾ ਠੀਕ, ਘਰ ਪਰਿਵਾਰ ਇੱਥੇ ਹੀ ਹੈ ਜੀ। ਮੈਂ ਤੁਹਾਡੇ ਦਰਸ਼ਨ ਕਰਨ ਆਏ ਆ
ਹਾਂਜੀ ਹਾਂਜੀ, ਇੱਥੇ ਹੀ ਹਾਂ, ਦੱਸ ਕੇ ਤੇ ਵੀ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਰੇ ਦੇ ਸਾਰਾ ਪਰਿਵਾਰ ਜੀ ਮਿਲਣ ਆਉਂਦਾ ਟਾਈਮ ਚੋਂ ਟਾਈਮ ਕੱਢ ਕੇ। ਕਿਹਦੇ ਕੋਲੇ ਅੱਜ ਕੱਲ੍ਹ ਟਾਈਮ ਆ ਜੀ ਹਨਾ ਜੀ ਇੱਥੇ ਐ ਇਦਾਂ ਹੁੰਦਾ?
ਭਾਜੀ। ਤੁਹਾਡਾ ਵੀ ਬਹੁਤ ਕੀਮਤੀ ਟਾਈਮ ਅਸੀਂ ਲਿਆ, thank you, ਤੁਸੀਂ ਮਿਲਣ ਆਏ ਏਡੀ ਦੂਰੋਂ।
ਨਹੀਂ ਅਸੀਂ ਤਾਂ ਕੋਈ ਨਹੀਂ ਜੀ, ਹਾਂ ਤੁਸੀਂ ਕੰਮ ਧੰਦੇ ਵਾਲੇ ਬੰਦੇ ਜੀ, ਫਿਰ ਵੀ ਸਾਡਾ ਤਾਂ ਕੋਈ ਨਹੀਂ ਜੀ।
ਇਹ ਤਾਂ ਤੁਹਾਨੂੰ ਨਹੀਂ ਨਹੀਂ ਭਾਜੀ, ਕੋਈ ਚੱਕਰ ਨਹੀਂ।
ਹਾਂ ਆਪਦਾ ਕੰਮ ਛੱਡ ਕੇ ਤੁਸੀਂ ਆਏ ਹੋ।
ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ, ਬਹੁਤ ਵਧੀਆ ਉਪਰਾਲਾ ਤੁਹਾਡਾ। ਤੁਸੀਂ ਲੋਕਾਂ ਨੂੰ ਫਿਟਨੈਸ ਨਾਲ ਜੋੜਦੇ ਪਏ ਹੋ, ਨਸ਼ਿਆਂ ਤੋਂ ਦੂਰ ਕਰਦੇ ਪਏ ਹੋ, ਆਪਣੀ ਸਿਹਤ ਦਾ ਖਿਆਲ ਰੱਖਦੇ ਪਏ ਹੋ। ਤਾਂ ਸਾਡੇ ਬੱਚੇ ਤੁਹਾਨੂੰ ਦੇਖ ਦੇਖ ਕੇ ਬੜੇ ਇੰਸਪਾਇਰ ਹੁੰਦੇ ਆ। ਤੇ ਮੈਂ ਤਾਂ ਇਹੀ ਚਾਹੂੰਗਾ, ਪਰਮਾਤਮਾ ਕਰੇ ਤੁਸੀਂ ਬਹੁਤ ਤਰੱਕੀ ਕਰੋ। ਨਿਸ਼ੂ ਵੀਰ, ਬਿੱਟੂ ਵੀਰ, ਹਰਪਾਲ ਵੀਰ, ਸੰਦੀਪ ਵੀਰ, ਸਾਰੇ ਜਣੇ ਤੁਸੀਂ ਇੱਦਾਂ ਹੀ ਇਕੱਠੇ ਰਹੋ, ਵਧੀਆ ਤਰੱਕੀਆਂ ਕਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ। ਤੇ ਭੈਣੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਕੌਰ।
ਜਸਵਿੰਦਰ ਕੌਰ, ਠੀਕ ਹੈ ਜੀ, ਬਹੁਤ ਵਧੀਆ ਜੀ। ਤੁਹਾਡਾ ਭੈਣੇ?
ਸਿਮਰਨ ਮੇਰਾ।
ਸਿਮਰਨ ਕੌਰ?
ਨਹੀਂ, ਕੱਲਾ ਸਿਮਰਨ ਹੀ ਹੈ।
ਕੱਲਾ ਸਿਮਰਨ, ਠੀਕ ਹੈ ਭੈਣੇ, ਠੀਕ ਹੈ। ਤੁਹਾਡਾ ਵੀਰ ਜੀ?
ਮੇਰਾ ਭਾਜੀ ਰਵਿੰਦਰ।
ਰਵਿੰਦਰ ਜੀ। ਤੁਸੀਂ ਜੀ?
ਮੇਰਾ ਨਾਮ ਸ਼ੋਭਿਤ ਜੀ।
ਸ਼ੋਭਿਤ ਜੀ। ਤੇ ਅੱਜ ਬਈ ਜਿਹੜਾ ਖਾਣ ਪੀਣ ਹੋਇਆਗਾ ਥੋੜਾ ਜਿਹਾ ਆ ਗਿਆ ਪਿਆ।
ਤੇ ਫਿਰ ਕੀ ਹੋ ਗਿਆ ਜੀ?
ਮੈਨੂੰ ਵੈਸੇ ਬਾਈ ਘੱਟ ਹੀ ਪਤਾ ਆ, ਪੀਜੇ ਬਾਰੇ ਪਤਾ, ਬਰਗਰ, ਮੋਟੀਆਂ ਮੋਟੀਆਂ ਜਿਹੜੀਆਂ ਆਪਣੀਆਂ ਆਈਟਮਾਂ ਹੁੰਦੀਆਂ ਬਾਈ, ਜਿਹੜੀਆਂ ਆਮ ਤੌਰ ਤੇ ਚੱਲਦੀਆਂ ਰਹਿੰਦੀਆਂ ਹਨਾ ਜੀ, ਉਹਨਾਂ ਬਾਰੇ ਤਾਂ ਪੂਰਾ ਪਤਾਗਾ। ਜਿਹੜੇ ਹੋਰ ਬਾਕੀ ਆ ਨਿਸ਼ੂ ਭਾਈ ਨੂੰ ਅੱਗੇ ਕਰ ਦਿੰਦੇ ਆ, ਤੇ ਆ ਕਾਗਜ਼ ਜਿਹਾ ਜਿਹੜਾ ਹੁੰਦਾ ਬਾਈ ਵੀ ਤੁਸੀਂ ਆਪ ਹੀ ਪੜ੍ਹ ਲਓ ਇਹਦੇ ਤੋਂ। ਬਾਕੀ ਕੇਲੇ ਸੇਬ ਵਾਲੇ ਜ਼ਿਆਦਾ ਆ ਗਏ ਆਪਾਂ। ਤੇ ਅੱਜ ਬੜਾ ਕੁਝ ਖਾਧਾਗਾ, ਸਰੀਰ ਨੂੰ ਵੀ ਕਹਿੰਦਾ ਹੋਊਗਾ ਵੀ ਕੀ ਅਵਲਾ ਸਵਲਾ ਆਈ ਜਾਂਦਾਗਾ।
ਮੈਂ ਵੀ ਹੈਗਾ ਵਾਂ।
ਤੇ ਵੈਸੇ ਵਧੀਆ ਸੀ ਬਾਈ, ਇੱਕ ਨੰਬਰ ਸਵਾਦ ਵਧੀਆ ਸੀ, ਬੜਾ ਵਧੀਆ ਲੱਗਿਆ ਜੀ। ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਕੇ ਕਾਫੀ ਟਾਈਮ ਹੋ ਗਿਆ। ਚੜ੍ਹਦੀ ਕਲਾ 'ਚ ਰਹੋ ਜੀ ਸਾਰੇ, ਧੰਨਵਾਦ।
ਧੰਨਵਾਦ ਜੀ।
ਗੱਲਾਂ ਬਾਤਾਂ ਹਜੇ ਪਰਿਵਾਰ ਨਾਲ ਚੱਲੀ ਜਾਂਦੀਆਂ ਸੀਗੀਆਂ ਜੀ, ਤੇ ਇੱਕ ਪਰਿਵਾਰ ਹੋਰ ਜੁੜ ਗਿਆ ਆਪਣੇ ਨਾਲ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਬਿੱਟੂ ਬਾਈ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕਿੱਦਾਂ, ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ 'ਚ ਹੀ ਰਹੋ ਜੀ। ਕੀ ਨਾਮ ਬਾਈ ਦਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ,
ਇੱਥੋਂ ਖਾਸ ਲੁਧਿਆਣੇ ਤੋਂ ਜੀ।
ਖਾਸ ਲੁਧਿਆਣਾ ਜੀ।
ਕੰਮਕਾਰ ਵਧੀਆ ਠੀਕ ਚੱਲਦਾ?
ਬਹੁਤ ਵਧੀਆ, ਤੁਹਾਡਾ ਸਵਾਗਤ ਲੁਧਿਆਣੇ ਵਿੱਚ, ਤੁਹਾਡਾ ਔਰ ਨਿਸ਼ੂ ਬਾਈ ਦਾ ਬਹੁਤ ਬਹੁਤ ਸਵਾਗਤ ਹੈ ਲੁਧਿਆਣੇ ਦੇ ਵਿੱਚ।
ਚੜ੍ਹਦੀ ਕਲਾ 'ਚ? ਬਹੁਤ ਵਧੀਆ ਜੀ, ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਕੱਢ ਕੇ ਆਪਣੇ ਕੋਲ ਇੱਥੇ ਮਿਲਣ ਆਏ ਹੋ ਲੁਧਿਆਣੇ ਦੇ ਵਿੱਚ।
ਹਾਂਜੀ, ਤੁਹਾਡਾ ਹਾਂਜੀ ਬਹੁਤ ਬਹੁਤ ਧੰਨਵਾਦ।
ਤੇ ਨਾਲ ਭੈਣ ਆਏ। ਭੈਣੇ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਮੀਤ ਹੈ।
ਹਰਮੀਤ ਜੀ, ਠੀਕ ਹੈ ਜੀ।
ਹਾਂਜੀ।
ਤੁਹਾਡਾ ਜੀ?
ਇਸ਼ਮੀਤ ਸਿੰਘ ਜੀ।
ਇਸ਼ਮੀਤ, ਠੀਕ ਹੈ ਜੀ, ਠੀਕ ਹੈ।
ਇਸ਼ਮੀਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ।
ਠੀਕ ਹੈ ਜੀ। ਇੱਕ ਇਧਰ ਨੂੰ ਮਗਰ ਨੂੰ ਲੁਕੀ ਜਾਂਦਾ ਗਾ,
ਇਹ
ਫਤਿਹ ਸਿੰਘ।
ਹਜੇ ਨੀਂਦ 'ਚ ਹੈਗਾ ਥੋੜਾ ਜਿਹਾ।
ਫਤਿਹ ਸਿੰਘ,
ਨਹੀਂ, ਨੀਂਦ ਨੂੰਦ ਕਿਹੜੀ ਹੈ?
ਫਤਿਹ ਸਿੰਘ, ਫਤਿਹ ਸਿੰਘ।
ਫਤਿਹ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ। ਘਰੇ ਮੰਮੀ ਡੈਡੀ ਵੇਟ ਕਰ ਰਹੇ ਸੀ ਤੁਹਾਡਾ ਕਿ ਬਿੱਟੂ ਬਾਈ ਨੂੰ ਬੁਲਾ ਲਓ ਘਰੇ, ਤੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਚਲੋ ਫੇਰ ਮਿਲ ਕਰਾਂਗੇ ਕਦੀ।
ਅੱਛਾ ਹਾਂਜੀ, ਹੁਣ ਥੋੜਾ ਪਟਿਆਲੇ ਜਾਣਾ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਹਾਂਜੀ ਕੋਈ ਗੱਲ ਨਹੀਂ, ਫੇਰ ਸੀ ਭਾਜੀ ਆਇਆ ਜ਼ਰੂਰ ਪਰ
ਠੀਕ ਹੈ ਜੀ, ਮਾਫ ਕਰਿਓ। ਠੀਕ ਹੈ ਜੀ। ਹਾਂ, ਤੇ ਆਪਾਂ ਨੂੰ ਲੈ ਕੇ ਜਾਂਦੇ ਜੀ ਦੋਰਾਹੇ ਤੱਕ।
ਹੈਂ।
ਇੱਧਰ ਮੇਰੇ ਕੰਨੀ ਕਰੀਆਂ, ਮੈਂ ਮਾਫੀ ਚਾਹਨਾ ਜੀ।
ਇਹ ਉਹ ਆ ਜੀ ਜਿਹਨੇ ਮੈਨੂੰ ਲੇਟ ਕਰਾਇਆ ਜੀ।
ਨਹੀਂ, ਮੈਂ ਲੇਟ ਦੀ ਗੱਲ ਨਹੀਂ ਹੈਗੀ, ਹੁਣ ਸਾਰਿਆਂ ਨੂੰ ਮਿਲਣਾ ਵੀ ਜ਼ਰੂਰੀ ਹੈ, ਸਾਰੇ ਇੰਨਾ ਪਿਆਰ
ਆ ਲਓ ਬਿੱਟੂ ਬਾਈ, ਆ
ਹਾਂਜੀ ਹਾਂਜੀ
ਕਰਦੇ ਆ ਜੀ।
ਤੁਹਾਡਾ ਗਿਫਟ ਹੈ, ਆ ਤੁਹਾਡੇ ਮਾਤਾ ਵਾਸਤੇ। ਆ ਫੜੋ,
ਹਾਂਜੀ।
ਆਪਣਾ ਕੰਮ ਹੀ ਹੈ।
ਆ ਫੜੋ ਫੜੋ। ਇਹ ਨਿਸ਼ੂ ਬਾਈ, ਆ ਤੁਹਾਡੀ ਮਾਤਾ ਵਾਸਤੇ, ਇਹ ਸਾਡਾ ਕੰਮ ਹੈ ਕਢਾਈ ਦਾ ਕੰਮ, ਇਹ ਸਾਡੇ ਵੱਲੋਂ, ਠੀਕ ਹੈ ਮਾਤਾ ਦਾ।
ਬਹੁਤ ਬਹੁਤ ਧੰਨਵਾਦ।
ਅੱਛਾ ਜੀ,
ਹਾਂਜੀ
ਹਾਂਜੀ।
ਮਤਲਬ
ਮਾੜਾ ਮੈਂ ਵੀ ਲੈ ਲਾ ਵਲੋਗ,
ਲੈ ਲਓ ਲੈ ਲਓ। ਆਪਾਂ ਦੇ ਹਾਂਜੀ ਹਾਂਜੀ ਆਪਣੇ ਘਰ ਹੀ ਕੰਮ ਹੁੰਦਾ ਵਾ, ਲੇਡੀ ਸੂਟ ਦਾ, ਕਢਾਈ ਹੁੰਦੀ ਹੈ, ਮਸ਼ੀਨਾਂ ਲੱਗੀਆਂ।
ਅੱਛਾ ਤੁਹਾਡੇ ਦੁਕਾਨ ਇਹੀ ਹੈ ਜੀ? ਕਿਹੜੀ ਜਗ੍ਹਾ ਜੀ ਦੁਕਾਨ? ਠੀਕ ਹੈ ਜੀ, ਲੁਧਿਆਣੇ ਦੇ ਵਿੱਚ ਕਿਹੜੀ ਜਗ੍ਹਾ ਜੀ?
ਹਾਂ, ਇਹ ਕਾਕੋਵਾਲ ਰੋਡ, ਹੀਰਾ ਨਗਰ, ਗਲੀ ਨੰਬਰ 2, ਉੱਥੇ ਆਪਣੇ ਘਰੇ ਮਸ਼ੀਨਾਂ ਲੱਗੀਆਂ ਹੋਈਆਂ
ਕਾਕੋਵਾਲ ਰੋਡ।
ਠੀਕ ਹੈ ਜੀ, ਠੀਕ ਹੈ ਜੀ।
ਲੇਡੀ ਸੂਟ, ਸਿਰਫ ਕਢਾਈ ਹੁੰਦੀ ਹੈ, ਇੱਦਾਂ ਤਿਆਰ ਕਰਕੇ ਪੈਕ ਕਰਕੇ ਦੇਈਦੇ ਆ।
ਤੇ ਜੇ ਆਪਣੇ ਵਾਸਤੇ ਕੁਛ ਚੀਜ਼ ਦਿੱਤੀ ਹੁੰਦੀ ਤਾਂ ਵੀ ਉਹਦੀ ਕੀਮਤ ਹੁੰਦੀ, ਵੈਸੇ ਉਹਦੀ ਕੋਈ ਕੀਮਤ ਨਹੀਂ।
ਮਾੜਾ ਸ਼ੁਰੂ ਕਰੀਏ ਜੀ।
ਇਹ ਮਾਤਾ ਜੀ ਵਾਸਤੇ ਆਇਆ, ਮਾਂ ਵਾਸਤੇ ਤਾਂ ਇਹ ਜੀ ਇਹਦੀ ਕੋਈ ਕੀਮਤ ਨਹੀਂ। ਮੈਂ ਤੁਹਾਡਾ ਕੋਈ ਸ਼ੁਕਰੀਆ ਅਦਾ ਨਹੀਂ ਕਰ ਸਕਦਾ,
ਹਾਂਜੀ। ਨਹੀਂ ਨਹੀਂ
ਨਹੀਂ ਨਹੀਂ ਨਹੀਂ, ਸਾਡੀ ਮਾਤਾ
ਮੇਰੇ ਕੋਲ ਇੰਨੇ ਸ਼ਬਦ ਨਹੀਂ ਹੈਗੇ।
ਨਹੀਂ।
ਵਰਗੇ ਨੇ। ਆ ਲਓ।
ਠੀਕ ਹੈ ਜੀ, ਹਾਂ, ਬਹੁਤ ਧੰਨਵਾਦ ਜੀ। ਤੇ ਚੱਲੀਏ ਜੀ।
ਹਾਂਜੀ, ਚਲੋ।
ਟਾਈਮ ਬਾਈ 10:30 ਹੋ ਗਏ ਤੇ ਆਪਾਂ ਲੁਧਿਆਣੇ ਤੋਂ ਪਹਿਲਾਂ ਦੋਰਾਹੇ ਆਏ, ਆਪਾਂ ਨੂੰ ਉੱਥੇ ਜਿਹੜੀ ਫੈਮਿਲੀ ਮਿਲੀ ਸੀ ਉਹ ਛੱਡ ਕੇ ਗਏ। ਤੇ ਇਹ ਤੋਂ ਬਾਅਦ ਦੋਰਾਹੇ ਤੋਂ ਹੁਣ ਆਪਾਂ ਪਟਿਆਲੇ ਕਨੀ ਜਾ ਰਹੇ ਹਾਂਗੇ। ਬਸ ਥੋੜੀ ਜੀ ਬਾਟ ਰਹਿ ਗਈ ਆਪਣੀ, ਕਾਰ ਤੇ ਹੈਗੇ ਆਂਗੇ। ਤੇ ਗਾਂਹ ਦੀ ਕੀ ਗੱਲਬਾਤ ਹੈ, ਕਿੱਥੇ ਜਾਣਾਗਾ, ਬੜਾ ਖਾਸ ਹੈਗਾ ਜਿੱਥੇ ਜਾਣਾਗਾ। ਪਰਿਵਾਰ ਵਾਲਾ ਮਾਹੌਲ, ਪਰਿਵਾਰ ਵਾਲਾ ਮਾਹੌਲ ਨਹੀਂ, ਪਰਿਵਾਰ ਹੀ ਹੈਗਾ ਆਪਣਾ, ਸਭ ਕੁਝ ਹੀ ਹੈਗਾ। ਉੱਥੇ ਜਾ ਰਹੇ ਹਾਂ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਜੀ। ਪਟਿਆਲੇ ਆਪਾਂ ਪਹੁੰਚ ਗਏ ਹਾਂ ਜੀ ਤੇ ਇਧਰਲੇ ਆਪਣੇ ਹੱਥ ਹੈਗਾ ਜਿੱਧਰ ਆਪਾਂ ਕੈਮਰਾ ਕਰਿਆ ਹੁਣ ਗੁਰਦੁਆਰਾ ਦੂਖਨਿਵਾਰਨ ਸਾਹਿਬ। ਤੇ ਟਾਈਮ ਬਾਈ 11 ਵਜੇ ਪਏ ਹੈਗੇ ਤੇ ਬਾਬੇ ਦੇ ਜ਼ਰੂਰ ਜਾਣਾ ਸੀ ਦਰਸ਼ਨ ਕਰਨ, ਪਰ ਲੇਟ ਅੱਜ ਜ਼ਿਆਦਾ ਹੋ ਗਏ। ਤੇ ਵਾਹਿਗੁਰੂ ਬਾਬਾ ਭਲੀ ਕਰੇ ਜੀ ਸਭ। ਪਹੁੰਚ ਗਿਆ ਜੀ ਪਟਿਆਲੇ। ਹਾਂਜੀ ਹਾਂਜੀ, ਆ ਗਏ ਬਾਈ, ਆ ਗਏ। ਅੱਜ ਦੀ ਵੀਡੀਓ ਦੀ ਜੀ ਆਪਣੀ ਸਮਾਪਤੀ ਹੋਣ ਲੱਗੀ ਆ। ਜਗ੍ਹਾ ਹੈਗੀ ਹੈ ਜੀ ਪਟਿਆਲਾ ਤੇ ਗਲੀ ਮਹੱਲਾ ਹਜੇ ਆਪਾਂ ਨੂੰ ਨਹੀਂ ਪਤਾ ਵੀ ਕਿੱਥੇ ਹੈ। ਇਹ ਆਪਾਂ ਕੱਲ ਨੂੰ ਤੁਹਾਡੇ ਨਾਲ ਭਾਈ ਸਾਂਝਾ ਕਰ ਲਾਂਗੇ ਵੀ ਆਪਾਂ ਰਾਤ ਕਿੱਥੇ ਰੁਕੇ ਸੀ, ਕੀ ਗੱਲਬਾਤ ਸੀ। ਪਿੱਛੇ ਬਾਈ ਆਪਾਂ ਨੂੰ ਸੰਦੀਪ ਬਾਈ ਸੀਗਾ ਜਿਹੜਾ ਪਟਿਆਲਾ ਲੁਧਿਆਣੇ ਤੋਂ ਆਪਾਂ ਨੂੰ ਦੋਰਾਹੇ ਤੱਕ ਛੱਡ ਕੇ ਗਿਆ ਸੀ। ਉਹਨਾਂ ਦਾ ਬੜਾ ਧੰਨਵਾਦ। ਉਹਨਾਂ ਦੇ ਸਾਰੇ ਪਰਿਵਾਰ ਨਾਲ ਬੈਠ ਕੇ ਰੋਟੀ ਪਾਣੀ ਖਾਧਾ ਜੀ ਤੇ ਬੜਾ ਵਧੀਆ ਲੱਗਿਆ, ਗੱਲਾਂ ਬਾਤਾਂ ਕਰਦੇ ਆਏ ਹਨਾ। ਤੇ ਗਾਂਹ ਹੁਣ ਜਦੋਂ ਆਪਾਂ ਇਸ ਘਰ ਦੇ ਇੱਥੇ ਆਏ ਆਂਗੇ ਜੀ ਤੇ ਘਰੇ ਆਉਣ ਸਾਰ ਆਪਣਾ ਜਿਹੜਾ ਕੇਕ ਲਿਆਂਦਾ ਗਿਆ ਗਾ ਤੇ 10,000 ਸਬਸਕ੍ਰਾਈਬਰਾਂ ਦਾ ਆਪਣਾ ਉਹ ਕੱਟਿਆ ਕੇਕ ਤੇ ਬਹੁਤ ਖੁਸ਼ੀ ਮਨਾਈ। ਮਾਤਾ ਜੀ ਇੱਥੋਂ ਦੇ ਜਿਹੜੇ ਬਹੁਤ ਪਿਆਰ ਕਰਦੇ ਆਪਾਂ ਨੂੰ ਤੇ ਉਹ ਵੀ ਆਪਾਂ ਜਿਹੜਾ ਸਾਰਾ ਕੁਝ ਹੋਰ ਅੱਗੇ ਕੱਲ ਦੀ ਵੀਡੀਓ ਬੜੀ ਵਧੀਆ ਹੋਣ ਵਾਲੀ ਹੈਗੀ ਬਾਈ। ਕੱਲ ਦੀ ਵੀਡੀਓ ਕੋਈ ਜਾਣਾ ਭਰਾ ਕੋਈ ਮਿਸ ਨਾ ਕਰਿਓ ਤੇ ਆਪਣੇ ਲਈ ਵੀ ਇੱਕ ਬੜੀ ਵਧੀਆ ਮਾਣ ਦੀ ਗੱਲ ਆ, ਆਪਾਂ ਇੰਨੇ ਜੋਗੇ ਆਪਾਂ ਨੂੰ ਲੱਗਦਾ ਹੈ ਨਹੀਂ ਸੀਗੇ, ਪਤਾ ਨਹੀਂ ਕਿ ਬਾਬੇ ਨੇ ਕਿਰਪਾ ਕੀਤੀ। ਤੇ ਕੱਲ ਦੀ ਵੀਡੀਓ ਸਾਰੇ ਜਾਣਿਆਂ ਨੇ ਜ਼ਰੂਰ ਦੇਖਣੀ ਹੈਗੀ। ਤੇ ਅੱਜ ਦੀ ਵੀਡੀਓ ਫਿਰ ਇੱਥੇ ਹੀ ਬਾਈ ਸਮਾਪਤ ਕਰਦੇ ਹਾਂ। ਕਮਰਾ ਦੇਖ ਲਓ ਤੁਸੀਂ ਬਾਈ, ਝਾਤੀ ਮਾਰ ਲਓ ਕਿੱਥੇ ਜੇ ਪਏ ਆ ਆਪਾਂ ਪਟਿਆਲਾ ਸ਼ਹਿਰ 'ਚ। ਇਧਰਲੇ ਪਾਸੇ ਬਾਈ ਵੀ ਥੱਲੇ ਹੀ ਪਏ ਆ ਸੁੱਤੇ ਆ ਪਏ ਆ ਜੀ। ਤੇ ਸ਼ਾਇਦ ਐਦਾਂ ਲੱਗਦਾ ਬਾਈ ਜਿਹੜਾ ਆਪਣਾ ਕੱਲ ਵਾਲਾ ਬਲੌਗ ਆ ਤੇ ਉਹ 4 ਵਜੇ ਸ਼ੁਰੂ ਹੋ ਜਾਊਗਾ, ਸਵੇਰੇ 4 ਵਜੇ ਚੱਲ ਪਊ ਕੰਮ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।